ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Meeta dairy farm ਤੇ ਸਵਾਗਤ ਹੈ ਜੀ। ਪਹੁੰਚੇ ਹਾਂ ਜੀ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਅਸੀਂ ਮਨਜੋਤ ਵੀਰ ਦੇ ਕੋਲ ਪਹੁੰਚੇ ਹਾਂ ਤੇ ਅੱਜ ਹੈਗਾ ਵੀ ਦੀਵਾਲੀ ਤੇ ਬੰਦੀ ਛੋੜ ਦਾ ਪਵਿੱਤਰ ਤਿਉਹਾਰ ਆ। ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਆਜੋ ਕਰਦੇ ਹਾਂ ਮਨਜੋਤ ਵੀਰ ਨਾਲ ਗੱਲਬਾਤ ਤੇ ਪੁੱਛਣੇ ਆ ਸਾਰੀ ਡਿਟੇਲ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ, ਵਧੀਆ ਚਾਹੀਦਾ। ਅੱਜ ਲੈਣ ਤੇ ਤੋਹਫੇ?
ਲੈਣ ਤੇ ਤੋਹਫੇ ਆਫਰਾਂ।
ਅੱਛਾ, ਆਫਰਾਂ ਲੈਣ ਤੀਆਂ।
ਹਾਂਜੀ।
ਠੀਕ ਹੈ, ਦੀਵਾਲੀ ਦੀਆਂ ਆਫਰਾਂ ਹੈ।
ਹਾਂਜੀ ਹਾਂਜੀ।
ਠੀਕ ਹੈ ਮਨਜੋਤ ਵੀਰ, ਤਿੰਨ ਪਸ਼ੂ ਅੱਜ?
ਤਿੰਨ ਦੇ।
ਠੀਕ ਹੈ, ਠੀਕ ਹੈ। ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਦੱਸ ਦਈਏ?
ਹਾਂਜੀ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਬਿਆਸੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਮਨਜੋਤ ਵੀਰ, ਪਹਿਲਾਂ ਕਿੱਧਰੋਂ ਸ਼ੁਰੂ ਕਰੀਏ?
ਜਿੱਧਰੋਂ ਮਰਜ਼ੀ ਕਰ ਲਓ।
ਲਓ ਜੀ, ਪਹਿਲਾਂ ਫੁਲਕਾਰੀ ਵਾਲੀ ਝੋਟੀ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਮਨਜੋਤ ਵੀਰ, ਕੀ ਹਿਸਾਬ ਕਿਤਾਬ ਹੈ ਇਹਦਾ?
ਆਹ ਸੂਈ ਜੇ, ਇਹਦੇ ਮਗਰ ਕੱਟੀ ਜੇ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ।
ਤੇ ਕਿੰਨਵਾਂ ਸੂਆ ਜੀ?
ਆਹ ਕੇ ਦੂਜਾ ਸੂਆ ਸੂਈ ਜੇ।
ਤੇ ਕਿੰਨਾ ਜੇ ਦੁੱਧ?
ਬੋਲਾ ਜੇ।
ਅੱਛਾ, ਬੋਲਾ ਏ।
ਹਾਂਜੀ, ਨੌ ਦਸ ਕਿਲੋ ਜੇ ਬੋਲਾ ਹੋਊਗਾ ਇਹਦੇ ਥੱਲੇ।
ਦਸ ਕਿਲੋ ਬੋਲਾ। ਤੇ ਕਿੰਨੇ ਦੁੱਧ ਵਾਲੀ ਝੋਟੀ?
ਹਾਂਜੀ, ਚੌਦਾਂ ਪੰਦਰਾਂ ਕਿਲੋ ਚਵਾਉਂਦੀ।
ਉਧਰ ਦੀ ਝੋਟੀ ਆ ਹਰਿਆਣੇ ਦੀ ਹੈ।
ਉਧਰ ਦੀ, ਹਰਿਆਣੇ ਦੀ।
ਮਗਰ ਇਹਦੇ ਕੱਟੀ? ਕੋਈ ਨਹੀਂ, ਬਾਅਦ ਚ ਤੁਹਾਨੂੰ ਉਹ ਵੀ ਵਿਖਾਉਂਦੇ ਆ।
ਕੱਟੀ ਕੱਟੀ।
ਤੇ ਵੀਰ ਖੋਲ ਕੇ ਵਿਖਾ। ਉਹ ਵੀਰ ਜੀ, ਤੁਹਾਨੂੰ ਪਹਿਲਾਂ ਖੋਲ ਕੇ ਵਿਖਾਉਂਦੇ ਆ, ਫੇਰ ਕਰ। ਅੱਜ ਹੀ ਆਏ ਤਿੰਨੇ ਪਸ਼ੂ?
ਅੱਜ ਹੀ ਆਏ, ਅੱਜ ਹੀ।
ਲਓ ਵੀਰ ਜੀ, ਕੋਈ ਟਾਈਮ ਨਹੀਂ ਜੀ ਇਹਨਾਂ ਨੂੰ ਲੱਗਾ ਤੇ ਅੱਜ ਹੀ ਵੀਰ ਕੋ ਤਿੰਨੇ ਪਸ਼ੂ ਆਏ ਆ।
ਜਦੋਂ ਆਪਾਂ ਵੀਡੀਓ ਪਾਉਂਦੇ ਆਪਾਂ ਟਾਈਮ ਲਾਉਂਦੇ ਨਹੀਂ।
ਤੇ ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ। ਬਹੁਤ ਹੀ ਚੰਗੀ ਝੋਟੀ ਆ, ਵੱਡੀ ਝੋਟੀ ਆ, ਕੱਦ ਵਜਨ ਵਾਲੀ, ਬਾਕੀ ਨਿੱਕੇ ਸਿੰਗ ਦੀ ਆ।
ਕੁੰਡੀ ਆ।
ਹਾਂ, ਬਿਲਕੁਲ ਬਿਲਕੁਲ। ਵੇਖੋ ਥਣ ਭਾਂਡਾ ਝੋਟੀ ਦਾ। ਆਹ ਫੁਲਕਾਰੀ ਵੀ ਲਾ ਕੇ ਵਿਖਾ ਦਿਓ ਮੈਂ।
ਵਿਖਾ ਦਿੰਦੇ ਆ।
ਬਿਲਕੁਲ ਤਾਜ਼ੀ ਸੂਈ ਆ। ਬਾਕੀ ਪੁੱਛਨੇ ਮਨਜੋਤ ਵੀਰ ਨੂੰ ਇਹਦੇ ਮੁੱਲ ਬਾਰੇ ਵੀ। ਮਨਜੋਤ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ ਇੱਕ ਲੱਖ ਦਸ ਹਜ਼ਾਰ।
ਇੱਕ ਦਸ।
ਹਾਂਜੀ।
ਜਾਇਜ਼ ਕਿੰਨੇ ਦੀ ਹੋਣੀ?
ਇੱਕ ਪੰਜ ਦੀ ਦੇ ਦਈਏ।
ਹੋਰ ਕਰ ਦਈਏ ਮੇਰਾ ਵੀਰ ਜਾਇਜ਼।
ਲਾਸਟ ਹੀ ਕਰ ਦਈਏ ਫਿਰ ਆਫਰ ਹੀ ਵਾਲੀ।
ਲਾਸਟ ਕਰ ਦੇਗੇ। ਹਾਂਜੀ ਹਾਂਜੀ।
ਲੱਖ ਨਹੀਂ ਦੇ ਦਾਂਗੇ ਲਾਸਟ।
ਲਓ ਵੀਰ ਜੀ, ਲੱਖ ਦੀ ਝੋਟੀ ਆ, ਝੋਟੀ ਵੱਡੀ ਝੋਟੀ ਜੇ, ਪੂਰੀ ਸਾਫ ਹੋਇਆ ਜੀ। ਪਸ਼ੂ ਆਏ ਹੋਏ, ਇੱਕ ਤਾਜ਼ੀ ਸੂਈ ਤੇ ਆਹ ਇਹਦਾ ਬੱਚਾ ਜੀ। ਆਹ ਤੁਹਾਨੂੰ ਵਿਖਾ ਦਿੰਦੇ ਆ। ਵੇਖੋ ਨਾੜੂ ਤੇ ਬੱਚਾ ਜੀ ਤੇ ਕੱਟੀ ਮਗਰ ਜੇ ਦੇ। ਤੇ ਆਜੋ ਕਰਦੇ ਆਂ ਬਾਕੀ ਦੂਜੀ ਮੈਂਹ ਦੇ ਬਾਰੇ ਵੀ ਗੱਲਬਾਤ। ਮਨਜੋਤ ਵੀਰ, ਇਹਦਾ ਕੀ ਹਿਸਾਬ ਕਿਤਾਬ ਆ?
ਆ ਵੀ ਸੂਈ ਜੀ।
ਇਹ ਵੀ ਸੂਈ ਆ। ਕਿੰਨੇ ਚਿਰ ਦੀ?
ਹਾਂਜੀ, ਇੱਕ ਮਹੀਨਾ ਹੋ ਗਿਆ ਸੂਈ ਨੂੰ।
ਇੱਕ ਮਹੀਨਾ।
ਹਾਂਜੀ।
ਅੱਛਾ, ਤੇ ਬੱਚਾ?
ਬੱਚਾ ਨਹੀਂ ਜੀ ਹੈਗਾ।
ਬੱਚਾ ਮਰ ਗਿਆ।
ਮਰ ਸੱਤ ਅੱਠ ਕਿਲੋ ਹੈਗਾ ਜੀ।
ਦੁੱਧ ਕਿੰਨਾ ਜੇ? ਲਓ ਜੀ ਵੀਰ ਜੀ, ਇਹਦੇ ਥੱਲੇ ਸੱਤ ਅੱਠ ਕਿਲੋ ਦੁੱਧ ਜੇ। ਤੇ ਤਿੰਨੇ ਪਸ਼ੂ ਵੀਰ ਅੱਜ ਆਏ ਆ?
ਅੱਜ ਆਈ।
ਲਓ ਵੀਰ ਜੀ, ਤਿੰਨੇ ਪਸ਼ੂ ਅੱਜ ਆਏ ਤੇ ਖੋਲ ਕੇ ਵੀਰ ਵਿਖਾ। ਅੱਠ ਕਿਲੋ ਦੁੱਧ ਆ।
ਅੱਠ ਕਿਲੋ।
ਠੀਕ ਹੈ ਮੇਰਾ ਵੀਰ, ਠੀਕ ਹੈ, ਵਿਖਾ। ਲਓ ਵੀਰ ਜੀ, ਬਾਕੀ ਇਹ ਵੀ ਨਵੀਂ ਆ ਤੇ ਬਾਕੀ ਕੱਦ ਵਜਨ ਵਾਲੀ ਆ।
ਬਾਕੀ ਥਣਾ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਜ਼ਿਆਦਾ ਚੰਗਾ ਏ ਤੇ ਜੈਡ ਬਲੈਕ ਚ ਆ। ਮੋੜ ਵੇਖੋ, ਥਣਾ ਦਾ ਸਾਈਜ਼ ਵੀ ਬਹੁਤ ਗਿੜ ਗਿੜ ਤੇ ਥਣ ਲੱਗਾ, ਥੋੜੀ ਜਿਹੀ ਧੱਕ ਗਾਂਹ ਰੱਖਦੀ ਆ। ਬਾਕੀ ਮਨਜੋਤ ਵੀਰ ਨੂੰ ਇਹਦੇ ਰੇਟ ਬਾਰੇ ਵੀ ਪੁੱਛਣੇ ਆ, ਕਿੰਨਾ ਕੁ ਰੇਟ ਮਨਜੋਤ ਵੀਰ ਦੇ ਕਹਿੰਦਾ ਹੈ। ਮਨਜੋਤ ਵੀਰ ਜੀ, ਇਹਦੇ ਰੇਟ ਦੀ ਗੱਲ ਕਰੀਏ ਤੇ ਅੱਸੀ ਹਜ਼ਾਰ?
ਇਹਦਾ ਰੇਟ ਕਰਦੇ ਅੱਸੀ ਹਜ਼ਾਰ। ਹਾਂਜੀ।
ਤੇਰਾ ਬੇਟਾ ਤੇਰਾ ਇੰਨੇ ਪੈਸੇ?
ਉਹ ਵੇਖੋ ਨਾ, ਦੁੱਧ ਵੇਖੋ, ਸੱਤ ਕਿਲੋ ਜੀ। ਕੋਈ ਨਹੀਂ, ਕਰ ਦਾਂਗੇ ਦੀਵਾਲੀ, ਪੂਰੇ ਦੀਵਾਲੀ ਆਫਰ ਹੀ ਪਝੱਤਰ ਹਜ਼ਾਰ ਦੇ ਦਈਏ।
ਅੱਛਾ, ਨਹੀਂ ਜਾਇਜ਼ ਕਰੋ, ਅੱਜ ਦੀਵਾਲੀ ਆਫਰ ਆ। ਹਾਂ, ਉਹ ਨਹੀਂ ਉਹ ਭਰਾਵਾ, ਜਾਇਜ਼ ਕਰ।
ਕਰ ਦੋ ਆਪ ਹੀ ਲਾਸਟ ਹੀ,
ਕਿੱਧਰ ਨੂੰ ਮਨਜੋਤ ਸਿੰਘ ਤੁਰ ਪਿਆ ਅੱਜ?
ਆਪ ਹੀ ਕਰ ਦੋ।
ਬੱਚਾ ਨਹੀਂ ਵੀਰ ਜੀ ਹੈਗਾ।
ਕੋਈ ਨਹੀਂ, ਆਪ ਹੀ ਕਰ ਦੋ ਫਿਰ।
ਮਨਜੋਤ ਵੀਰ, ਮੈਂ ਹਾਂ ਨਾ ਹੀ ਕਹਿ ਉਹ ਚੋਂ ਭਾਵੇਂ ਛੋਟ ਕਰਦੀ, ਬਵੰਜਾ ਹਜ਼ਾਰ ਦੀ ਹੋ ਗਈ ਉਹ।
ਹਾਂਜੀ, ਕਰ ਦਾਂਗੇ ਛੋਟ।
ਲਓ ਵੀਰ ਜੀ, ਬਵੰਜਾ ਹਜ਼ਾਰ ਦੀ ਜੇ, ਉਹ ਚੋਂ ਮਨਜੋਤ ਵੀਰ ਛੋਟ ਕਰ ਦੂਗਾ। ਤੇ ਬਾਕੀ ਹੈ ਬਿਲਕੁਲ ਤਾਜੀ, ਇਹ ਆਪਣੀ ਗਰੰਟੀ ਮਨਜੋਤ ਵੀਰ ਦੀ ਹੈ ਨਾ ਮਨਜੋਤ ਵੀਰ?
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਝੋਟੀ ਆ ਗਈ ਆ। ਇਹ ਮਨਜੋਤ ਵੀਰ ਪਹਿਲਾ ਸੂਆ?
ਹਾਂਜੀ, ਆ ਵੀ ਸੂਈ ਜੇ।
ਲਓ ਵੀਰ ਜੀ, ਪਹਿਲਾ ਹੀ ਸੂਆ ਜੀ ਤੇ ਬਹੁਤ ਹੀ ਚੰਗੀ ਝੋਟੀ ਆ, ਛੋਟੇ ਸਿੰਗ ਦੀ ਆ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਉਹ ਸੌਰੀ, ਮੁੱਲ ਦੀ ਗੱਲ ਕਰਨ ਡਿਆ, ਇਹ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਦੇ ਥੱਲੇ ਹੈਗਾ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਐ ਠੰਡਾ ਕਰਕੇ, ਭਾਵੇਂ ਕੋਈ ਤਿੰਨ ਟਾਈਮ ਚੋਲੇ।
ਹਾਂਜੀ, ਠੰਡਾ ਕਰਕੇ। ਹਾਂਜੀ, ਠੰਡਾ ਕਰਕੇ ਜਾਂ ਗਰਮ ਕਰਕੇ, ਜਿੱਦਾਂ ਮਰਜ਼ੀ ਕਰ ਲਓ।
ਠੀਕ ਹੈ ਮੇਰਾ ਵੀਰ।
ਹਾਂਜੀ,
ਤੇ ਕਿੰਨਾ ਕੁ ਕਰੂਗੀ ਦੁੱਧ ਇਹ?
ਦੁੱਧ ਚਵਾਈ ਆਊਗੀ ਸੇਵਾ ਨਾਲ ਤੇਰਾਂ ਚੌਦਾਂ ਕਿਲੋ ਚਵਾਊ।
ਕਿੰਨੇ ਕੁ ਦਿਨਾਂ ਦੀ ਸੂਈ?
ਆਹ ਹਜੇ ਪੰਦਰਾਂ ਕੁ ਦਿਨ ਹੋ ਗਏ ਸੂਈ।
ਪੰਦਰਾਂ ਦਿਨ ਹੋ ਗਏ। ਤੇ ਲਓ ਵੀਰ ਜੀ, ਭਾਵੇਂ ਵੀਰ ਕਹਿੰਦਾ ਦੋ ਟਾਈਮ ਛੱਡ ਕੇ ਕੋਈ ਤਿੰਨ ਟਾਈਮ ਚੋਲੇ, ਗਿਆਰਾਂ ਬਾਰਾਂ ਕਿਲੋ ਦੁੱਧ ਜੇ ਝੋਟੀ ਦਾ, ਪਹਿਲਾ ਹੀ ਸੂਆ ਜੇ।
ਹਾਂਜੀ
ਤੇ ਉਧਰ ਦੀ ਇਹ ਵੀ ਝੋਟੀ ਉਧਰ ਦੀ ਆ, ਉਹ ਜਿਹੜੀ ਪਹਿਲੀ ਝੋਟੀ ਵਿਖਾਈ ਉਹ ਵੀ ਉਧਰ ਦੀ ਹਰਿਆਣੇ ਦੀ ਆ। ਤੇ ਬਾਕੀ ਕੋਈ ਕਿਸੇ ਪਸ਼ੂ ਨੂੰ ਟਾਈਮ ਨਹੀਂ ਜੇ ਕੋਈ ਲੱਗਾ, ਜਿਸ ਤਰ੍ਹਾਂ ਵੀਰ ਕੋ ਪਸ਼ੂ ਹੁਣ ਆਏ ਉਸ ਤਰ੍ਹਾਂ ਵੀਡੀਓ ਪਾਉਣ ਡੈ ਪਏ ਆ। ਤੇ ਬਾਕੀ ਕੱਦ ਵਜਨ ਇਹਦਾ ਵੀ ਝੋਟੀ ਦਾ ਚੰਗਾ ਏ ਤੇ ਪਹਿਲਾ ਹੀ ਸੂਆ ਏ, ਐਨ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਜ਼ਿਆਦਾ ਚੰਗਾ ਜੇ। ਤੇ ਆਹ ਇਹਦਾ ਬੱਚਾ ਜੀ।
ਹਾਂਜੀ, ਆਹ ਬੱਚਾ ਹੈ।
ਆ ਵੀਰੇ ਦੀ ਵੀ ਲਾ ਕੇ ਵਿਖਾਇਓ ਫੁਲਕਾਰੀ, ਲਾ ਦਿਓ।
ਫੁਲਕਾਰੀ ਲਾ ਦਈਏ।
ਲਓ ਜੀ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ
ਇਹਦਾ ਮੁੱਲ ਕਰਦੇ ਜੇ ਆਪਾਂ ਲੱਖ ਰੁਪਏ।
ਲੱਖ ਰੁਪਈਆ ਜਾਇਜ਼,
ਹਾਂਜੀ, ਜੇ ਅੱਜ ਦੀਵਾਲੀ ਆਫਰ ਹੀ ਕਰਦੀ ਇਹਦਾ ਵੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਦੀਵਾਲੀ ਆਫਰ ਹੀ ਕਿ ਹਾਂ। ਅੱਛਾ, ਕਰ ਦਈਏ ਮਾਨਤਾ ਮਨਜੋਤ ਵੀਰ?
ਆਪ ਹੀ ਕਰ ਦੋ ਫਿਰ,
ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ।
ਦੇ ਦਾਂਗੇ।
ਲਓ ਵੀਰ ਜੀ, ਨੱਬੇ ਹਜ਼ਾਰ ਦੀ ਝੋਟੀ, ਪਰ ਝੋਟੀ ਬਹੁਤ ਹੀ ਜ਼ਿਆਦਾ ਚੰਗੀ ਜੇ ਤੇ ਕੱਦ ਵਜਨ ਵਾਲੀ ਝੋਟੀ ਜੇ। ਤੇ ਬਾਕੀ ਕੋਈ ਕਮੀ ਵਾਲੀ ਗੱਲ ਨਹੀਂ, ਮੇਰਾ ਵੀਰ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਆਣ ਕੇ ਚੋਵੇ।
ਹਾਂਜੀ,
ਠੀਕ ਆ। ਤੇ ਹੋਰ ਮਨਜੋਤ ਵੀਰ ਕੁਝ ਕਹਿਣਾ ਚਾਹੁੰਦਾ?
ਹੋਰ ਬਸ ਮੈਂ ਉਹ ਕਹਿਣਾ, ਸੂਈ ਦੇ ਤਸੱਲੀ ਕਰਕੇ ਖੜੋ ਤੇ ਦੂਜਾ ਚੈੱਕ ਪਾਸ ਕਰਕੇ ਖੜੋ, ਨਾਲੇ ਪੈਸੇ ਪੂਰੇ ਪਾ ਦਿਆ ਕਰੋ, ਤੁਹਾਡੇ ਘਰ ਪਹੁੰਚਾਉਣ ਦੀ ਗਾਰੰਟੀ ਸਾਡੀ।
ਠੀਕ ਠੀਕ ਹੈ, ਠੀਕ ਹੈ ਵੀਰ ਜੀ। ਲਓ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਬੱਚੇ ਵਿਖਾ ਦੇ।
ਹਾਂ, ਬੱਚੇ ਵਿਖਾਤੇ ਵੀਰ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।